ਅਸੀਂ ਵਿਸਾਖੀ ਦੇ ਦਰਸ਼ਨ ਕਰਨ ਚੱਲੇ ਹਾਂ ਮਹਾਰਾਜ ਦੇ ਵਿਛੜੇ ਗੁਰਧਾਮਾਂ ਦੇ ਪਹਿਲੀ ਵਾਰ।
ਬਹੁਤ ਜ਼ਿਆਦਾ ਮਨ 'ਚ ਖੁਸ਼ੀ ਹੈ। ਮਹਾਰਾਜ ਵਿਛੜੀਆਂ ਗੁਰਧਾਮ ਜਿਹੜੇ ਨੇ ਵਿਛੜੇ ਨੇ, ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ।
ਸਾਰੀਆਂ ਸਿੱਖ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਜਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਕੌਰ ਮੇਰਾ ਨਾਮ ਹੈ, ਕਲਾਨੌਰ ਤੋਂ ਆਏ ਹਾਂ। ਅਸੀਂ ਵਿਸਾਖੀ ਦੇ ਦਰਸ਼ਨ ਕਰਨ ਚੱਲੇ ਹਾਂ ਮਹਾਰਾਜ ਦੇ ਵਿਛੜੇ ਗੁਰਧਾਮਾਂ ਦੇ ਪਹਿਲੀ ਵਾਰ। ਖੁਸ਼ੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਮਨ 'ਚ ਖੁਸ਼ੀ ਹੈ। ਮਹਾਰਾਜ ਵਿਛੜੀਆਂ ਗੁਰਧਾਮ ਜਿਹੜੇ ਨੇ ਵਿਛੜੇ ਨੇ, ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਮਨ 'ਚ ਬਹੁਤ ਚਾਅ ਹੈ, ਬੜੀ ਸ਼ਰਧਾ ਭਾਵਨਾ ਨਾਲ ਜਾ ਰਹੇ ਹਾਂ ਤੇ ਮਹਾਰਾਜ ਸਾਡੀ ਯਾਤਰਾ ਸਫਲ ਕਰੇ, ਚੜ੍ਹਦੀ ਕਲਾ ਕਰੇ। ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਸੱਚਾ ਸੌਦਾ ਤੇ ਕਰਤਾਰਪੁਰ ਸਾਹਿਬ ਤੇ ਲਾਹੌਰ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਸਾਰਿਆਂ ਨੂੰ ਦਰਸ਼ਨਾਂ ਵਾਸਤੇ ਵੀਜ਼ੇ ਲੱਗਣੇ ਚਾਹੀਦੇ ਨੇ, ਕਿਸੇ ਦਾ ਮਨ ਨਿਰਾਸ਼ ਨਹੀਂ ਹੋਣਾ ਚਾਹੀਦਾ। ਇਸ ਕਰਕੇ ਪਾਕਿਸਤਾਨ ਦੀ ਮੈਸੇਜ ਨੂੰ ਸਾਡਾ ਮੈਸੇਜ ਆ ਵੀ ਸਾਰਿਆਂ ਨੂੰ ਮਤਲਬ ਵੀਜ਼ੇ ਦਿੱਤੇ ਜਾਣ ਤੇ ਸਾਰਿਆਂ ਦੇ ਮਨ 'ਚ ਖੁਸ਼ੀ ਤੇ ਚਾਅ ਦੇ ਨਾਲ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ।
ਤੇ ਪਹਿਲੀ ਵਾਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਡਾ ਵੀਜ਼ਾ ਲੱਗਾ ਪਾਕਿਸਤਾਨ ਦਾ ਤੇ ਮਹਾਰਾਜ ਦੇ ਦਰਸ਼ਨ ਮੇਲਿਆਂ ਨੂੰ ਜਾ ਰਹੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਸਭ ਤੇ ਕਿਰਪਾ ਕਰੇ, ਸਭ ਨੂੰ ਦਰਸ਼ਨ ਦਿਦਾਰੇ ਮਿਲਣ, ਇਹ ਬੇਨਤੀ ਹੈ ਸਾਡੀ। ਬਹੁਤ ਜ਼ਿਆਦਾ ਜੀ ਮਨ ਤੋਂ ਅਥਾਹ ਸ਼ਰਧਾ ਪਿਆਰ ਵੀ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਸੰਸਾਰ ਤੇ ਆਏ ਹਾਂ ਤੇ ਆਪਣੀ ਧਰਤੀ ਤੇ ਬੁਲਾਇਆ ਉਹਨਾਂ ਨੇ, ਉਹਨਾਂ ਦੀ ਬਹੁਤ ਕਿਰਪਾ ਕੀਤੀ ਮਾਲਕ ਨੇ।
ਮਨ 'ਚ ਬਹੁਤ ਜ਼ਿਆਦਾ ਖੁਸ਼ੀ, ਜਿਸ ਤਰ੍ਹਾਂ ਵਿਆਹ ਸ਼ਾਦੀ ਦੀ ਖੁਸ਼ੀ ਹੁੰਦੀ ਹੈ, ਇਸ ਤਰ੍ਹਾਂ ਮਨ 'ਚ ਖੁਸ਼ੀ ਹੋਈ। ਸ਼ੁਕਰ ਹੈ ਮਾਲਕਾ, ਸਾਨੂੰ ਵਿਛੜੇ ਵੀ ਨਹੀਂ ਲੱਗੇ ਦਰਸ਼ਨ ਕਰਾਉਣ। ਹਰ ਇੱਕ ਦਾ ਵੀ ਲਵਾਓ, ਹਰ ਇੱਕ ਨੂੰ ਖੁਸ਼ੀਆਂ ਭਰਿਆ ਦਿਨ ਲਿਆਓ ਜ਼ਰੂਰ। ਖੁਸ਼ੀ ਖੁਸ਼ੀ ਜਾਈਏ ਤੇ ਖੁਸ਼ੀ ਖੁਸ਼ੀ ਆਈਏ, ਆਪਣੇ ਦਰਸ਼ਨ ਦੇ ਕੇ ਸਾਨੂੰ ਖੁਸ਼ੀ ਖੁਸ਼ੀ ਭੇਜਿਓ। ਹਾਂਜੀ ਹਾਂਜੀ, ਉਹਨਾਂ ਲਈ ਮਨ 'ਚ ਬਹੁਤ ਉਦਾਸੀ ਜੇ ਵੀ ਚਾਹੀਦਾ ਸਰਕਾਰ ਨੂੰ ਸਾਰਿਆਂ ਦੇ ਵੀ ਲਾਉਣੇ ਵੀ ਜੇ ਜਿਨ੍ਹਾਂ ਦੇ ਮਨ 'ਚ ਦੁਖੀ ਹੈ, ਉਹਨਾਂ ਦਾ ਹਿਰਦਾ ਦੁਖੀ ਹੋ ਗਿਆ, ਸਾਡੇ ਲੱਗਿਆ ਨਹੀਂ, ਉਹਨਾਂ ਦੇ ਜ਼ਰੂਰ ਅੱਗੇ ਤੋਂ ਹਰ ਇੱਕ ਦੇ ਜ਼ਰੂਰ ਲਾਇਆ ਕਰੋ। ਉਹ ਵੀ ਖੁਸ਼ੀ ਖੁਸ਼ੀ ਜਾਣ ਤੇ ਖੁਸ਼ੀ ਖੁਸ਼ੀ ਆਉਣ ਤੁਹਾਡੇ ਦਰਸ਼ਨਾਂ ਕਰਕੇ।
ਬਹੁਤ ਖੁਸ਼ੀ ਆ ਜੀ, ਬਹੁਤ ਖੁਸ਼ੀ ਆ ਜੀ। ਅਸੀਂ ਪਹਿਲੀ ਵਾਰੀ ਦਰਸ਼ਨ ਕਰਨ ਜਾ ਰਹੇ ਹਾਂ ਤੇ ਬਹੁਤ ਚਿਰ ਦੀ ਰੀਝ ਸੀ ਦਰਸ਼ਨ ਕਰਨ ਦੀ ਸਤਿਗੁਰੂ ਪਾਤਸ਼ਾਹ ਦੀ, ਤੇ ਉਹ ਕਰਨ ਜਾ ਰਹੇ ਹਾਂ ਜੀ। ਬਹੁਤ ਖੁਸ਼ੀ ਆ। ਬਾਕੀ ਇੱਕ ਬੇਨਤੀ ਆ ਕਿ ਜਿਸ ਤਰ੍ਹਾਂ ਸਾਡੇ ਸਾਥੀ ਨੇ, ਆ ਵੇਖੋ, ਇਹਨਾਂ ਦੇ ਕੱਟੇ ਗਏ ਨੇ, ਕੈਂਸਲ ਹੋ ਗਏ ਨੇ, ਤੇ ਇਹੋ ਜਿਹੇ ਜਿਹੜੇ ਆ ਕੰਮ ਆ ਉਹ ਨਹੀਂ ਹੋਣੇ ਚਾਹੀਦੇ। ਜਿੰਨੇ ਵੀ ਵੀਜ਼ੇ ਲੱਗਦੇ ਆ ਸਾਰੇ ਪਾਸ ਹੋਣੇ ਚਾਹੀਦੇ ਆ। ਸਾਰੇ ਦਰਸ਼ਨ ਬਲਕਿ ਕਰਨ ਵਾਸਤੇ ਤਿਆਰ ਸੀ, ਬਹੁਤ ਖੁਸ਼ੀ ਸੀ, ਪਰ ਥੋੜ੍ਹੇ ਜਿਹੇ ਉਦਾਸ ਨੇ ਤੇ ਇਦਾਂ ਨਹੀਂ ਹੋਣੀ ਚਾਹੀਦੀ। ਸਾਰਿਆਂ ਦੇ ਪਾਸ ਜਿਹੜੇ ਉਹ ਵੀਜ਼ੇ ਪਾਸ ਹੋਣੇ ਚਾਹੀਦੇ ਆ।
ਮੇਰਾ ਨਾਮ ਅਵਤਾਰ ਸਿੰਘ ਨੰਬਰਦਾਰ, ਪਿੰਡ ਅੱਬੂ ਸਾਹਿਬ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਇੱਥੇ ਪਾਸਪੋਰਟ ਅਪਲਾਈ ਕੀਤਾ ਸੀ, ਮੇਰਾ ਵੀਜ਼ਾ ਲੱਗ ਗਿਆ, ਮੇਰੇ ਘਰ ਦੀ ਦਾ ਨਹੀਂ ਲੱਗਾ ਤੇ ਖੁਸ਼ੀ ਮੈਨੂੰ ਬੜੀ ਆ ਵੀਜ਼ਾ ਲੱਗਣ ਕਰਕੇ। ਇੱਕ ਥੋੜ੍ਹਾ ਦੁੱਖ ਆਇਆ ਵੀ ਮੇਰੇ ਘਰ ਦੀ ਦਾ ਵੀਜ਼ਾ ਨਹੀਂ ਲੱਗਾ। ਇਕੱਠਿਆਂ ਜਾਣਾ ਹੋਰ ਗੱਲ ਹੁੰਦੀ ਆ, ਇਕੱਲੇ ਜਾਣਾ ਗੱਲ ਹੋਰ ਹੁੰਦੀ ਆ। ਜਾਂਦੇ ਵੇ ਬਾਬੇ ਨਾਨਕ ਦੇ ਪੰਜਾ ਸਾਹਿਬ ਦਰਸ਼ਨ ਕਰਦੇ, ਨਨਕਾਣਾ ਸਾਹਿਬ ਦਰਸ਼ਨ ਕਰਦੇ, ਲਾਹੌਰ ਸਾਹਿਬ ਜਾਂਦੇ ਤੇ ਬੜੀ ਖੁਸ਼ੀ। ਪਹਿਲੀ ਵਾਰ ਚ ਸਾਡੀ ਲੱਗਾ ਵੀਜ਼ਾ, ਪਹਿਲੀ ਵਾਰ ਚੱਲੇ ਆ ਤੇ ਬਹੁਤ ਪਹਿਲਾਂ ਤੇ ਸਾਡੇ ਕੋਲ ਆਂਦੇ ਸੀ ਵੀ ਪਹਿਲਾਂ ਵੀਜ਼ੇ ਸਾਡੇ ਬੜੇ ਚਿਰ ਦੇ ਕਾਹਲੇ ਹਾਂ ਅਸੀਂ, ਪਰ ਮੈਂ ਅਮਰੀਕਾ ਜਾਣਾ ਸੀ, ਕਹਿੰਦੇ ਸੀ ਵੀ ਉੱਥੇ ਜੇ ਵੀਜ਼ਾ ਲੱਗ ਗਿਆ ਤਾਂ ਤੂੰ ਅਮਰੀਕਾ ਨਹੀਂ ਆ ਜਾਣਾ। ਤੇ ਚਲੋ ਉੱਧਰ ਹੋ ਆਏ ਅਸੀਂ ਤੇ ਹੁਣ ਵੀਜ਼ਾ ਲੱਗ ਗਿਆ ਸਾਨੂੰ, ਸਾਡੀ ਬੜੀ ਖੁਸ਼ੀ ਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਥੇ ਹੁਣ ਵੇਖੋ ਪੰਜਾ ਸਾਹਿਬ, ਨਨਕਾਣਾ ਸਾਹਿਬ ਗਾੜੀ ਵੇਖੋ, ਸੰਗਤ ਜਿੱਥੇ ਜਾਂਦੀ ਉੱਥੇ ਤੇ ਜਾਵਾਂਗੇ, ਜਿੱਥੇ ਸੰਗਤ ਖੜੇਗੀ ਉੱਥੇ ਜਾਵਾਂਗੇ, ਜਿੱਥੇ ਸਾਰੇ ਦਰਸ਼ਨ ਕਰਾਂਗੇ। ਤੇ ਬਾਕੀ ਬੜੀ ਸਾਡੀ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ।
ਬਹੁਤ ਮਨ ਦੇ ਵਿੱਚ ਖੁਸ਼ੀ ਵੀ ਮਹਾਰਾਜ ਦੇ ਦਰਸ਼ਨ ਕਰਾਂਗੇ, ਨਨਕਾਣਾ ਸਾਹਿਬ, ਪੰਜਾ ਸਾਹਿਬ, ਲਾਹੌਰ ਸਾਹਿਬ, ਕਰਤਾਰਪੁਰ, ਬਹੁਤ ਖੁਸ਼ੀ ਸੀ। ਪਰ ਸਾਡਾ ਜਿਹੜਾ ਵੀਜ਼ਾ ਇਹ ਕੱਟਿਆ ਗਿਆ। ਸਰਕਾਰ ਨੂੰ ਇਹ ਹੋਣਾ ਚਾਹੀਦਾ ਵੀ ਜਿੰਨੇ ਇਹ ਆਪਣੇ ਪਾਸਪੋਰਟ ਜਮ੍ਹਾਂ ਕਰਦੇ, ਇਹਨਾਂ ਦਾ ਵੀਜ਼ਾ ਲੱਗਣਾ ਚਾਹੀਦਾ, ਇਹ ਕੱਟੇ ਨਹੀਂ ਜਾਣੇ ਚਾਹੀਦੇ। ਬਹੁਤ ਮਨ ਦਾ ਆਹ ਜਿਹੜਾ ਆ ਇਹ ਵੀਜ਼ਾ ਕੱਟਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਿੱਥੇ ਸੰਸਾਰ ਭਰ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਖਾਲਸਾ ਸਾਜਨਾ ਦਿਵਸ ਬਹੁਤ ਵੱਡੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹਰ ਸਾਲ ਹੀ ਜੋ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹਰ ਸਾਲ ਹੀ ਆਪਣੇ ਜਿਸ ਤਰ੍ਹਾਂ ਜਥੇ ਜਾਂਦੇ ਨੇ, ਸੋ ਉਸੇ ਤਰ੍ਹਾਂ ਹੀ ਐਰਕਾਂ ਵੀ ਜਿਹੜੇ ਵੀ ਚਾਹਵਾਨ ਸਨ ਯਾਤਰਾ ਕਰਨ ਵਾਸਤੇ ਤੇ ਉਹਨਾਂ ਦੇ ਜਿਹੜੇ ਪਾਸਪੋਰਟ ਸਨ ਉਹ 1525 ਜਿਹੜੇ ਸਨ ਉਹ ਪਾਸਪੋਰਟ ਸਾਡੇ ਦਫ਼ਤਰ ਵੱਲੋਂ ਭੇਜੇ ਗਏ ਸਨ। ਪਰ ਮੌਜੂਦਾ ਜਿਹੜੀਆਂ ਹਕੂਮਤਾਂ ਨੇ, ਸਰਕਾਰਾਂ ਨੇ, ਉਹ ਬੇਵਜ੍ਹਾ ਦੇ ਨਾਲ ਕੋਈ ਪਾਸਪੋਰਟ ਆਪਣੀ ਮਰਜ਼ੀ ਦੇ ਨਾਲ ਕੱਟ ਦਿੰਦੇ ਨੇ, ਪਰ ਹਰ ਵਾਰੀ ਤੇ 100 200 ਇਸ ਤਰ੍ਹਾਂ ਕੱਟ ਜਾਂਦੇ ਨੇ। ਪਰ ਐਰਕਾਂ ਜਿਹੜੀ ਬਹੁਤ ਵੱਡੀ ਅਚੰਭੇ ਵਾਲੀ ਗੱਲ ਹੋਈ ਆ, ਸੋ 500 550 ਜਿਹੜੇ ਪਾਸਪੋਰਟ ਸੀਗੇ ਗੌਰਮੈਂਟ ਨੇ ਉਹਨਾਂ ਦੇ ਵੀਜ਼ੇ ਨਹੀਂ ਲਾਏ ਤੇ ਬਾਕੀ ਜਿਹੜੀਆਂ ਹੈਗੀਆਂ ਉਹ ਸਾਰੀਆਂ ਸਿੱਖ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਜਾ ਰਹੀਆਂ ਨੇ। ਸੋ ਕੱਲ੍ਹ ਜਿਹੜਾ ਜਥਾ ਉਹ ਸਵੇਰੇ ਅੱਜ ਸਾਰੇ ਹੀ ਆਪੋ ਆਪਣੇ ਪਾਸਪੋਰਟ ਜਿਹੜੇ ਆ ਉਹ ਲੈ ਰਹੇ ਨੇ ਤੇ ਕੱਲ੍ਹ ਸਵੇਰੇ 13 ਤਰੀਕ ਨੂੰ ਜਿਹੜੇ ਹੈਗੇ ਸਾਰਾ ਜਥਾ ਜਥੇਦਾਰ ਆਪਣੇ ਕੁਲਵੰਤ ਸਿੰਘ ਜੀ ਮਾਨਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਰਵਿੰਦਰ ਸਿੰਘ ਖਾਲਸਾ ਜੀ ਤੇ ਸਰਦਾਰ ਅਮਰਜੀਤ ਸਿੰਘ ਭਲਾਈਪੁਰ ਦੀ, ਇਹ ਸਾਰਾ ਜਿਹੜਾ ਉਹਨਾਂ ਦੀ ਰਹਿਨਮਾਈ ਹੇਠ ਸਾਰਾ ਜਥਾ ਪਾਕਿਸਤਾਨ ਦੇ ਗੁਰਧਾਮਾਂ ਨੂੰ ਯਾਤਰਾ ਕਰਨ ਵਾਸਤੇ ਜਾਵੇਗਾ। ਉਹ ਹਰ ਸਾਲ ਦੀ ਤਰ੍ਹਾਂ ਹੀ ਜਿਹੜੇ ਵੀ ਗੁਰਦੁਆਰਾ ਹੈ ਉਹ ਰੂਟੀਨ ਬਣਿਆ ਹੋਇਆ ਵੀ ਸਾਰੇ ਵੀ ਜਿੰਨੇ ਗੁਰਧਾਮ ਹੈਗੇ ਤਕਰੀਬਨ 10 ਦਿਨ ਦਾ ਜਿਹੜਾ ਸਮਾਂ ਹੁੰਦਾ ਤੇ 10 ਦਿਨਾਂ ਦੇ ਵਿੱਚ ਡੇਰਾ ਸਾਹਿਬ ਮੇਰੇ ਖਿਆਲ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ, ਫਿਰ ਬਾਕੀ ਵੀ ਸਾਰੇ ਸਥਾਨਾਂ ਦੇ ਉੱਤੇ 10 ਕੁ ਦਿਨਾਂ ਦੇ ਵਿੱਚ ਸਾਰੀ ਯਾਤਰਾ ਕਰਕੇ ਸੰਪੂਰਨ ਕਰਕੇ ਫਿਰ ਇਹ ਜਥਾ ਵਾਪਸ ਆ ਜਾਂਦਾ।